ਯੂਕੇ ਦੀਆਂ ਇਹਨਾਂ ਕੁੜੀਆਂ ਦੀ ਵੀਡੀਓ ਇੰਟਰਨੈਟ ਉੱਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਏ, ਜਿਸ ਕਾਰਨ ਗੋਰੇ ਸੜਕਾਂ ਤੇ ਉਤਰ ਰਹੇ ਨੇ। ਹਾਂਜੀ, ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਸਕਾਟਲੈਂਡ ਦੇ ਡੰਡੀ ਸ਼ਹਿਰ ਵਿੱਚ ਬਾਰਾਂ ਸਾਲ ਦੀ ਕੁੜੀ ਇੱਕ ਬਲਗਰੀਅਨ ਕਪਲ ਨੂੰ ਚਾਕੂ ਤੇ ਐਕਸ ਦਿਖਾ ਕੇ ਗਾਲਾਂ ਕੱਢ ਰਹੀ ਸੀ ਤੇ ਦੂਰ ਰਹਿਣ ਲਈ ਚੀਕ ਰਹੀ ਸੀ। ਜਦੋਂ ਇਹ ਕਲਿੱਪ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਤਾਂ ਪੁਲਿਸ ਨੇ ਕੁੜੀ ਨੂੰ ਘਾਤਕ ਹਥਿਆਰ ਰੱਖਣ ਦੇ ਚਾਰਜ ਵਿੱਚ ਅਰੈਸਟ ਕਰ ਲਿਆ ਤੇ ਉਸ ਤੇ ਬਣਦੀ ਕਾਰਵਾਈ ਕੀਤੀ। ਸੋਸ਼ਲ ਮੀਡੀਆ ਤੇ ਲੋਕ ਕਹਿ ਰਹੇ ਨੇ ਕਿ ਇਹ ਕੁੜੀ ਆਪਣੀ ਸੇਫਟੀ ਲਈ ਅਜਿਹਾ ਕਰ ਰਹੀ ਸੀ, ਕਿਉਂਕਿ ਮਾਈਗ੍ਰੈਂਟ ਕਪਲ ਉਹਨਾਂ ਨੂੰ ਫੋਲੋ ਜਾਂ ਰਿਕਾਰਡ ਕਰ ਰਿਹਾ ਸੀ। ਹੁਣ ਇੱਥੇ ਤੱਕ ਤਾਂ ਮਾਮਲਾ ਗਰਾਊਂਡ ਲੈਵਲ ਤੱਕ ਸੀ, ਪਰ ਇਸ ਤੋਂ ਬਾਅਦ ਐਲਨ ਮਸਕ ਤੇ ਟੌਮੀ ਰੋਬਿਨਸਨ ਨੇ ਇਸ ਘਟਨਾ ਬਾਰੇ ਐਕਸ ਤੇ ਪੋਸਟ ਪਾਈ ਤੇ ਬੱਚਿਆਂ ਦੀ ਸੇਫਟੀ ਨੂੰ ਲੈ ਕੇ ਸਰਕਾਰ ਨੂੰ ਕ੍ਰਿਟਿਸਾਈਜ਼ ਕੀਤਾ। ਮਤਲਬ ਇਹਨਾਂ ਨੇ ਇਸ ਘਟਨਾ ਨੂੰ ਐਂਟੀ ਇਮੀਗ੍ਰੇਸ਼ਨ ਨੈਰੇਟਿਵ ਨਾਲ ਲਿੰਕ ਕਰਕੇ ਵਾਇਰਲ ਕਰ ਦਿੱਤਾ। ਪਰ ਪੁਲਿਸ ਨੇ ਸੀਸੀਟੀਵੀ ਇਨਕੁਆਇਰੀ ਤੋਂ ਬਾਅਦ ਕਿਹਾ ਕਿ ਇਹ ਸਭ ਝੂਠ ਹੈ, ਕਿਉਂਕਿ ਕਪਲ ਦੇ ਖਿਲਾਫ ਕੋਈ ਵੀ ਐਵੀਡੈਂਸ ਨਹੀਂ ਮਿਲਿਆ ਜੋ ਪ੍ਰੂਵ ਕਰਦਾ ਹੋਵੇ ਕਿ ਉਹ ਬੱਚਿਆਂ ਨੂੰ ਹਰਾਸ ਕਰ ਰਹੇ ਸਨ। ਯੂਕੇ ਵਿੱਚ ਇਸ ਘਟਨਾ ਤੋਂ ਬਾਅਦ ਐਂਟੀ ਇਮੀਗ੍ਰੇਸ਼ਨ ਤੇ ਰਿਫਿਊਜੀਜ਼ ਦੇ ਵਿਰੋਧ ਵਿੱਚ ਪ੍ਰੋਟੈਸਟ ਵੱਧ ਗਏ ਹਨ, ਜੋ ਪਿਛਲੇ ਦੋ ਮਹੀਨਿਆਂ ਤੋਂ ਚੱਲ ਰਹੇ ਸਨ। ਵੈਸੇ ਗੋਰਿਆਂ ਦਾ ਕੰਸਰਨ ਵੀ ਸਹੀ ਹੈ, ਕਿਉਂਕਿ ਯੂਕੇ ਵਿੱਚ ਗਰੂਮਿੰਗ ਗੈਂਗ ਦੇ ਇੰਨੇ ਜ਼ਿਆਦਾ ਇਨਸੀਡੈਂਟ ਹੋ ਚੁੱਕੇ ਨੇ, ਜਿਸ ਕਾਰਨ ਉਹਨਾਂ ਦਾ ਆਪਣੇ ਬੱਚਿਆਂ ਲਈ ਸੇਫ ਕੰਟਰੀ ਦੀ ਮੰਗ ਕਰਨਾ ਗਲਤ ਨਹੀਂ ਹੈ।